ਕਿੰਨੀ ਰਮਣੀਕ ਜਿਹੀ ਜਗ੍ਹਾ ਹਨਾ,
ਲਓ,
ਵੇਈਂ ਨਦੀ ਦੇ ਕਿਨਾਰੇ ਕਿਨਾਰੇ ਗੁਰਦੁਆਰਾ ਸੰਤ ਘਾਟ ਦਾ ਰਸਤਾ। ਜਦੋਂ ਮਹਾਰਾਜ ਇੱਥੇ ਰਹਿੰਦੇ ਹੋਣੇ ਆ ਨਾ, ਕਿੰਨਾ ਸ਼ਾਂਤ ਹੁਣ ਦੇ ਹਿਸਾਬ ਨਾਲ ਦੇਖ ਲਓ ਵੀ ਕਿੰਨਾ ਸ਼ਾਂਤ ਏਰੀਆ ਵਾ, ਤੇ ਜੇ ਜਦੋਂ ਮਹਾਰਾਜ ਇੱਥੇ ਹੋਣਗੇ
ਉਦੋਂ ਤਾਂ ਕਿਰਪਾ ਹੀ ਲੱਗ ਸੀ।
ਸਵਰਗ ਆ।
ਵਾਕਿਆ ਹੀ ਸਵਰਗ ਦਾ ਨਜ਼ਾਰਾ।
ਹਾਂਜੀ ਹਾਂਜੀ। ਬਾਕੀ ਜਦੋਂ ਮਹਾਰਾਜ ਦੇ ਪੈਰ ਪੈ ਗਏ ਹਨਾ, ਇੱਥੇ ਚਰਨ ਪੈ ਗਏ ਤੇ
ਬਹੁਤ ਬਹੁਤ ਪਰਮਾਤਮਾ।
ਵਾਹਿਗੁਰੂ ਜੀ। ਇਹ ਰਸਤਾ ਹੈਗਾ ਵੇਈਂ ਨਦੀ ਦੇ ਕਿਨਾਰੇ ਕਿਨਾਰੇ ਗੁਰਦੁਆਰਾ ਸੰਤ ਘਾਟ ਨੂੰ ਜਾਂਦੇ ਹੋਏ। ਵਾਹਿਗੁਰੂ ਜੀ।
ਵਾਹਿਗੁਰੂ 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 ਵਾਹਿਗੁਰੂ। ਧੰਨ ਨਾਨਕ ਧੁੰਦ ਜਗ ਚਾਨਣ ਹੋਆ। ਧੰਨ ਗੁਰੂ ਨਾਨਕ ਪ੍ਰਗਟਿਆ ਧੁੰਦ ਜਗ। ਗੁਰੂ ਨਾਨਕ, ਧੰਨ ਗੁਰੂ ਨਾਨਕ।
ਗੁਰੂ ਨਾਨਕ।
ਗੁਰੂ ਨਾਨਕ ਪਾਤਸ਼ਾਹ ਨੇ ਮਤਲਬ ਜਦੋਂ ਬੇਈ ਨਦੀ ਦੇ ਵਿੱਚ ਨਹਾਉਣ ਵੜੇ ਆ, ਉਹ ਜਿਹੜਾ ਜਿੱਥੋਂ ਗੁਰਦੁਆਰਾ ਬੇਰ ਸਾਹਿਬ ਆ ਉੱਥੋਂ ਆਏ ਸੀਗੇ, ਤੇ ਮਤਲਬ ਕਿ ਪਾਣੀ ਦੇ ਵਹਾਅ ਦੇ ਉਲਟ ਹਨਾ, ਮਤਲਬ ਕਿ ਇੱਧਰਲੇ ਪਾਸੇ ਆ ਕੇ ਤੀਜੇ ਦਿਨ ਆ ਕੇ ਮਤਲਬ ਕਿ ਉਹ ਪ੍ਰਗਟ ਹੋਏ ਆ।
ਵਾਹਿਗੁਰੂ ਵਾਹਿਗੁਰੂ।
ਹਾਂ, ਲੋਕਾਂ ਨੂੰ ਆਏ ਹੋਇਆ ਵੀ ਜਿਵੇਂ ਮਤਲਬ ਵੀ ਪਾਣੀ 'ਚ ਵੜੇ ਆ, ਉਹ ਫਿਰ ਉਧਰ ਨੂੰ ਲੱਭਦੇ ਰਹੇ ਜਿੱਧਰ ਨੂੰ ਪਾਣੀ ਦਾ ਵਹਾਅ ਸੀਗਾ, ਪਰਲੇ ਪਾਸੇ ਨੂੰ ਜਾਂਦਾ ਸੀ। ਉਹ ਤਾਂ ਕਰਕੇ ਯਾਨੀ ਕਿ ਬੀਬੀ ਨਾਨਕੀ ਜੀ ਕੋਲੇ ਆ ਕੇ ਕਹਿਣ ਲੱਗ ਗਏ ਵੀ ਐਂ ਕਰਕੇ ਵੀ ਉਹ ਤਾਂ ਨਹਾਉਣ ਗਏ ਸੀਗੇ, ਵੀ ਐਂ ਕਰਕੇ ਪਤਾ ਨਹੀਂ ਪਾਣੀ 'ਚ ਰੁੜ ਗਏ ਹੋਣੇ ਆ। ਤੇ ਬੀਬੀ ਨਾਨਕੀ ਲੋਕਾਂ ਨੂੰ ਇਹੀ ਕਹਿੰਦੇ ਰਹੇ ਵੀ ਵੀ ਉਹ ਤਾਂ ਜੱਗ ਨੂੰ ਤਾਰਨ ਆਏ ਆ, ਉਹ ਆਪ ਕਿੱਥੇ ਰੁੜ ਜਾਣਗੇ। ਯਾਨੀ ਕਿ ਗੁਰੂ ਨਾਨਕ ਸਾਹਿਬ ਦੇ ਸਾਰਿਆਂ ਤੋਂ ਪਹਿਲੇ ਮਤਲਬ ਕਿ ਜਿਵੇਂ ਸਿੱਖ ਲਾ ਲਓ ਵੀ ਉਹ ਬੀਬੀ ਨਾਨਕੀ ਜੀ ਨੂੰ ਮੰਨਿਆ ਗਿਆ, ਕਿਉਂਕਿ ਬੀਬੀ ਨਾਨਕੀ ਜੀ ਨੂੰ ਪਹਿਲਾਂ ਤੋਂ ਹੀ ਜਾਣ ਤੋਂ ਹੀ ਭਰੋਸਾ ਸੀ ਵੀ ਇਹ ਕੋਈ ਆਮ ਇਨਸਾਨ ਨਹੀਂ ਹੈਗੇ,
ਬਹੁਤ ਖੁਦਾ,
ਖੁਦ ਉਹ ਆਪ ਖੁਦਾ ਆਏ ਸੀ।
ਬਹੁਤ ਪਰਮਾਤਮਾ, ਬਹੁਤ
ਇਹ ਆ ਉਹ ਪਵਿੱਤਰ ਬੇਈ ਨਦੀ। ਇਹ ਗੁਰਦੁਆਰਾ ਸੰਤ ਤੇ ਉੱਥੇ ਹੀ ਇਹਨਾਂ ਨੇ ਮਤਲਬ ਕਿ ਜਿਹੜਾ ਪਹਿਲਾ ਸ਼ਬਦ ਉਸ ਤਰ੍ਹਾਂ ਹੀ ਕਿਹਾ ਵਾ ਵੀ ਨਾ ਕੋ ਹਿੰਦੂ ਨਾ ਕੋ ਮੁਸਲਮਾਨ। ਲੋਕ ਪਾਣੀ ਦੇ ਵਹਾਅ ਦੇ ਹਿਸਾਬ ਨਾਲ ਦੂਜੇ ਪਾਸੇ ਨੂੰ ਦੇਖੀ ਗਏ ਵੀ ਉਧਰ ਨੂੰ ਗਏ ਹੋਣਗੇ ਰੁੜ ਕੇ, ਪਰਾਂ ਨੂੰ ਲੱਭੀ ਚ ਗਏ। ਤੇ ਮਹਾਰਾਜ ਫਿਰ ਮਤਲਬ ਉਹਨਾਂ ਨੇ ਆਪਦਾ ਕੌਤਕ ਕਰਨਾ ਸੀ, ਉਹ ਫਿਰ ਇੱਧਰਲੇ ਪਾਸੇ ਤੀਜੇ ਦਿਨ ਸਮਾਧੀ ਦੇ ਵਿੱਚ ਬੈਠੇ ਦੇਖੇ ਗਏ ਆ। ਫਿਰ ਲੋਕਾਂ ਨੂੰ ਹੌਲੀ ਹੌਲੀ ਜਿਵੇਂ ਪਤਾ ਲੱਗਾ, ਦੱਸਿਆ ਜਾ ਕੇ ਵੀ ਉਹ ਤਾਂ ਉੱਥੇ ਸਮਾਧੀ ਦੇ ਵਿੱਚ ਬੈਠੇ ਆ। ਫਿਰ ਮਾਤਾ ਜੀ ਕਹਿੰਦੇ, ਬੀਬੀ ਜੀ ਕਹਿੰਦੇ ਸੀਗੇ ਵੀ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਸੀਗਾ ਵੀ ਉਹ ਆਪ ਡੁੱਬਣ ਵਾਲੇ ਨਹੀਂ, ਉਹ ਤਾਂ ਤਾਰਨ ਆਏ ਹੋਏ ਆ ਲੋਕਾਂ ਨੂੰ।
ਗੁਰਦੁਆਰਾ ਬੜਾ ਵਧੀਆ ਬਣਾਇਆ ਬਹੁਤ।
ਵੇਈ ਨਦੀ ਦੇ ਕਿਨਾਰੇ ਤੇ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ, ਬਹੁਤ ਸੋਹਣੀ ਇਮਾਰਤ ਬਣੀ ਹੋਈ ਆ। ਸ਼੍ਰੀ ਸੰਤ ਘਾਟ ਸਾਹਿਬ ਇਤਿਹਾਸ ਵਿੱਚ ਆਉਂਦਾ ਹੈ ਕਿ ਮਹਾਰਾਜ ਨੇ ਇੱਥੇ ਹੀ ਮੂਲ ਮੰਤਰ ਉਚਾਰਿਆ ਸੀ। ਗੁਰਦੁਆਰਾ ਸ਼੍ਰੀ ਮੂਲ ਮੰਤਰ ਸਾਹਿਬ, ਮੂਲ ਮੰਤਰ ਅਸਥਾਨ ਗੁਰਦੁਆਰਾ ਸ੍ਰੀ ਸੰਤ ਘਾਟ ਸਾਹਿਬ। ਯਾਨੀ ਇਤਿਹਾਸ ਵਿੱਚ ਆਉਂਦਾ ਹੈ ਕਿ ਮਹਾਰਾਜ ਨੇ ਮੂਲ ਮੰਤਰ ਵੀ ਇਸੇ ਸਥਾਨ ਤੇ ਹੀ ਉਚਾਰਿਆ ਸੀ। ਬਹੁਤ ਰਮਣੀਕ ਜਿਹੀ ਸਥਾਨ ਆ, ਸ਼ਾਂਤੀ। ਇੱਧਰਲੀ ਸਾਈਡ ਗੁਰੂ ਕਾ ਲੰਗਰ, ਗੁਰੂ ਮਹਾਰਾਜ ਦੇ ਗੁਰ।